ਪੰਜਾਬ ਦੇ ਦੈਸ਼ਾਂ ਦੇਸ਼ ਦੇ ਮਾਰਕ ਮਾਰਿਆਂ ਦੇ ਖਿਲਾਫ ਨਿਰੰਤਰ ਤਰੰਤਾਰਨ ਪੁਲਿਸ ਵੱਲੋਂ ਮੁਹਿੰਮ ਚੱਲ ਰਹੀ ਹੈ ਉਹਦੇ ਵਿੱਚ ਸੀਆਈਏ ਦੀ ਸਾਡੀ ਟੀਮ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ ਅੱਜ ਪਿੰਡ ਸ਼ੇਰੋਂ ਦੇ ਨੇੜੇ ਇੱਕ ਨਾਕਾ ਬੰਦੀ ਕੀਤੀ ਗਈ ਸੀ ਜਿਹਦੇ ਵਿੱਚ ਜਿਸ ਦੌਰਾਨ ਚੈਕਿੰਗ ਦੇ ਟਾਈਮ ਤੇ ਸੱਤਾਂਸ਼ਰਾ ਗੈਂਗ ਦੇ ਜਿਹੜੇ ਤਿੰਨ ਮੁੱਖ ਆਪਰੇਟਰਸ ਨੇ ਉਹਨਾਂ ਨੂੰ ਫੜਿਆ ਗਿਆ ਆ ਇਹ ਜਿਹੜੇ ਤਿੰਨ ਆਪਰੇਟਿਵਸ ਨੇ ਇਹਨਾਂ ਤਿੰਨਾਂ ਦੀ ਕ੍ਰਿਮੀਨਲ ਹਿਸਟਰੀ ਹੈ ਤੇ ਇਹਨਾਂ ਇਹਨਾਂ ਦਾ ਨਾਮ ਹੈ ਇੱਕ ਤਾਂ ਹਰਪ੍ਰੀਤ ਸਿੰਘ ਹੈ ਆ ਇਹਦੇ ਤੇ ਪਹਿਲਾਂ ਤਿੰਨ ਪਰਚੇ ਦਰਜ ਨੇ ਇਸ ਸਰਹਾਲੀ ਥਾਣੇ ਦੇ ਵਿੱਚ ਦਾ ਪਿੰਡ ਪੈਂਦਾ ਇੱਕ ਮੈਕਪ੍ਰੀਤ ਹੈ ਇਹਦੇ ਤੇ ਪਹਿਲਾਂ ਇੱਕ ਐਫ ਆਈ ਆਰ ਦਰਜ ਹੈ ਤੇ ਇੱਕ ਅਨਮੋਲ ਸਿੰਘ ਹੈ ਆ ਇਹ ਵੀ ਸ਼ੇਰੋਂ ਦਾ ਰਹਿਣ ਵਾਲਾ ਜੀ ਤੇ ਪਹਿਲਾਂ ਇੱਕ ਪਰਚਾ ਦਰਜ ਹੈ ਤੇ ਇਹਨਾਂ ਤੋਂ ਜਿਹੜੇ ਤਿੰਨ ਵੈਪਨ ਮਿਲੇ ਨੇ ਉਹ ਹੈਗੇ ਨੇ ਦੋ ਪਿਸਟੋਲ 30 ਬੋਲ ਤੇ ਚਾਰ ਜਿੰਦਾਰਾਉਂ ਇੱਕ ਪਿਸਤਲ ਜਿਹੜੀ ਆ 32 ਬੋਰ ਤੇ ਦੋ ਜਿੰਦਾਂ ਰੰਗ ਦੇ ਨਾ ਕੋ ਰਿਕਵਰ ਹੋਏ ਨੇ ਤੇ ਆ ਕੁੱਲ ਮਲਾ ਕੇ ਇਹਨਾਂ ਨੂੰ ਜਦੋਂ ਇਹਨਾਂ ਨਾਲ ਪੁੱਛਗਿੱਛ ਕੀਤੀ ਗਈ ਹੈ ਜਿਹੜੀ ਪ੍ਰੀਲੀਮਨਰੀ ਤੌਰ ਤੇ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਹੋਰ ਵੀ ਕਾਫੀ ਕੇਸਿਸ ਦੇ ਵਿੱਚ ਫਰੋਤੀ ਦੇ ਜਿਹੜੇ ਕੇਸਿਸ ਨੇ ਉਹ ਉਹਨਾਂ ਜਿਨ੍ਹਾਂ ਦੀ ਇਨਵੋਲਵਮੈਂਟ ਹੈ ਇਹਨਾਂ ਨੂੰ ਇਹਨਾਂ ਦਾ ਰਿਮਾਂਡ ਲੈ ਕੇ ਮਾਨਯੋਗ ਅਦਾਲਤ ਕੋ ਇਸ ਕੇਸ ਦੇ ਵਿੱਚ ਅੱਗੇ ਤਫ਼ਤੀਸ਼ ਕੀਤੀ ਜਾਏਗੀ ਤੇ ਸਾਨੂੰ ਉਮੀਦ ਹੈ ਕਿ ਇਸ ਕੇਸ ਵੀ ਅਸੀਂ ਅੱਗੇ ਰਿਕਵਰੀ ਕਰਾਂਗੇ ਕੰਪਲੀਟ ਆਪਨ ਨੂੰ ਮਿਲ ਜੀ ਇਹ ਜਿਹੜਾ ਮੈਟਰ ਆਫ ਇਨਵੈਸਟੀਗੇਸ਼ਨ ਹੈ ਸਾਡੇ ਕੋਲ ਦੂਸਰੇ ਨਹੀਂ ਦਿਨ ਤੋਂ ਲੱਗੇ ਨੇ ਰੋਤੀ ਆਨੇ ਤੇ ਸਾਹਿਦ ਜੀ ਗੱਲ ਹੈ ਇਹਨਾਂ ਦੀ ਕ੍ਰਾਈਮਨਲ ਹਿਸਟਰੀ ਹੈ ਵੈਪਨ ਇਹਨਾਂ ਨੂੰ ਰਿਕਵਰ ਹੈ ਪੂਰੀ ਗਲਤੀ ਡੁੰਗਾਈ ਦੇ ਵਿੱਚ ਜਿਹੜੀ ਸਾਡੀ ਟੀਮ ਹੈਗੀ ਆ ਉਹ ਕਰ ਰਹੀ ਹੈ ਹਾਂਜੀ ਇਹ ਸਾਰੇ ਗੈਂਗਸਟਰ ਕ੍ਰਾਈਮ ਨੇ ਜੀ ਬੋਡੀ ਕ੍ਰਾਈਮ ਹੈਗਾ 307 ਦੇ ਆਮ ਜੱਟ 97 ਹਾਂ ਲੇਮੇ ਮਾ ਆਪਣੀ ਤਰਜੀਹ ਹੈ ਹਾਂਜੀ ਇਹਨਾਂ ਤੇ ਪਹਿਲਾਂ ਵੀ ਮਾਰਿਆ ਗਿਆ ਸੀ ਉਹ ਪਿਸਤੌਲ ਦੇ ਉਹ ਸਾਰਾ ਕੁਝ ਜੀ ਕਿਉਂਕਿ ਆਜੀ ਪਰਚਾ ਦਰਜ ਕਰਕੇ ਇਹਨਾਂ ਦਾ ਅਸੀਂ ਰਿਮਾਨਡ ਲੈ ਕੇ ਤੇ ਸਾਰਾ ਕੁਝ ਜਿਹੜਾ ਇਨਵੈਸਟੀਗੇਸ਼ਨ ਦਾ ਪਰਿਊ ਹੈ ਤੇ ਲੁੰਘਾਈ ਦੇ ਵਿੱਚ ਇਸ ਮਾਮਲੇ ਵਿੱਚ ਕੀਤੀ ਸੀ ਕਿ ਪਿਛੇ ਮਟਰ ਵੀ ਹੋਇਆ ਸੀ ਉਹ ਰੋਣਾ ਕਿ ਬੰਨ ਵੋਲਮੈਂਟਰੀ ਜੀ ਦਿੱਤਾ ਗਿਆ ਉਹ ਮਿਲਿਆ ਹੈ ਉਹ ਹਾਂਜੀ ਇਹਦੇ ਵਿੱਚ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹਦੇ ਵਿੱਚ ਜਿੱਦਾਂ ਕੀ ਕਲੇਮ ਕੀਤਾ ਗਿਆ ਸੀਗਾ ਕਿ ਸ਼ਤਾਨੁਸ਼ਰ ਕੈਂਗਲੋਂ ਤੇ ਉਸੇ ਸਿਲਸਿਲੇ ਦੇ ਵਿੱਚ ਕਿਉਂਕਿ ਸਾਡੇ ਵੱਲੋਂ ਚੈਕਿੰਗ ਰੁਟੀਨ ਦੇ ਵਿੱਚ ਨਾਕਾਬੰਦੀ ਕੀਤੀ ਜਾਦੀ ਸੀਗੀ ਤੇ ਇਸ ਚੀਜ਼ ਬਾਰੇ ਸਾਡੇ ਵੱਲੋਂ ਡੂੰਘਾਈ ਚ ਤਫ਼ਤੀਸ਼ ਕੀਤੀ ਜਾਏਗੀ ਮੈਡਮ ਨੂੰ ਮਾਣ ਹੋਵੇ ਹੁਣ ਹੁਣ ਲਵਾਂਗੇ ਚੰਦਰਮੱਲ ਪੇਸ਼ ਕਰਾਂਗੇ ਜਿਵੇਂ ਜਿਵੇਂ ਦਾ ਜਿੰਨੀ ਦੰਡ ਚੋੜੇ ਮਾਣ ਹੋਵੇਗਾ ਬਾਕੀ ਸਭ ਤੇ ਅੱਗੇ ਬੋਲੋ ਜੀ ਜਿਹੜਾ ਲੱਗੇ ਬਈ ਪੁਰਾਣੇ ਜਿੰਦਾਂ ਦੇ ਜੀ ਸਾਡੇ ਵੱਲੋਂ ਬਿਲਕੁਲ ਇੱਕ ਸਟਰੋਂਗ ਰਣਨੀਤੀ ਬਣਾਈ ਗਈ ਹੈ ਮੈਂ ਤੁਹਾਨੂੰ ਦੱਸਣਾ ਚਾਹੂੰਗੀ ਕਿ ਪਹਿਲਾਂ ਵੀ ਜਿਹੜੇ ਮੈਕਸਿਮਮ ਕੇਸਸ ਨੇ ਸਾਡੇ ਵੱਲੋਂ ਟ੍ਰੇਸ ਕੀਤੇ ਗਏ ਨੇ ਹੁਣ ਵੀ ਅਸੀਂ ਤਕਰੀਬਨ ਜਿਹੜੇ ਮੋਸਟ ਆਫ ਦਾ ਕੇਸਸ ਉਹਨਾਂ ਚ ਸਾਡੇ ਕੋਲ ਬੰਦੇ ਆਈਡੈਂਟੀਫਾਈਡ ਨਹੀਂ ਜਾਂ ਬੰਦੇ ਅਰੈਸਟ ਕੀਤੇ ਜਾ ਚੁੱਕੇ ਨੇ ਮੈਂ ਤੁਹਾਡੇ ਸਾਰਿਆਂ ਰਾਹੀਂ ਦੁਬਾਰਾ ਇਹ ਮੈਸੇਜ ਦੇਣਾ ਚਾਹੂੰਗੀ ਕਿ ਜੇ ਕਿਸੇ ਨੂੰ ਕਾਲ ਆਂਦੀ ਹੈ ਇਹ ਜੀ ਤਾਂ ਜ਼ਰੂਰੀ ਗੱਲ ਹੈ ਕਿ ਉਹ ਪੁਲਿਸ ਤੱਕ ਕੰਪਲੇਂਟ ਦੇ ਫਾਰਮ 'ਚ ਪਹੁੰਚੇ ਸਾਡੇ ਵੱਲੋਂ ਇਹਦੇ ਤੇ ਇਮੀਡੀਏਟ ਐਕਸ਼ਨ ਲਿੱਤਾ ਜਾ ਰਿਹਾ ਐਫ ਆਈ ਆਰ ਦਰਜ ਕੀਤੀ ਜਾ ਰਹੀ ਹੈ ਦੇ ਹਰ ਤਰੀਕੇ ਦੇ ਨਾਲ ਇਹਨੂੰ ਅਸੀਂ ਟ੍ਰੇਸ ਕਰਾਂਗੇ ਤੇ ਕਿਸੇ ਵੀ ਇਹੋ ਜਿਹੇ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ ਨਾ ਕਿ ਸਖਤ ਤੋਂ ਸਖਤ ਕਾਰਵਾਈ ਹੋਵੇਗੀ। ਬੜਾ ਬਦਕਿਸਮਤੀ ਹੈ ਕਿ ਉਹ ਮਰਦੇ ਗਏ। ਦਾ ਪੜੀ। ਘਾਟੀ ਉਮਰ ਹੈ ਜੀ ਇਹਨਾਂ ਦੀ ਹਰਪ੍ਰੀਤ ਸਿੰਘ ਮੈਕਪ੍ਰੀਤਾ ਐਂਡ ਮੋਰ ਮੈਕਪ੍ਰੀਤਾ ਵੀ ਕਿਸਾਲਾਂ ਦਾ ਹੈ ਤੇ ਇਹ ਹਰਪ੍ਰੀਤ ਐਨਮੋਲ ਤੁਮਟ ਹੋ ਚੁੱਕਾ ਹੈ। ਦੇਖਣ ਜਿਹਾ ਜਿਵੇਂ ਪ੍ਰਤੀਕ ਆ ਗਿਆ ਹੈ। ਮਾਪਿਆਂ ਨੂੰ ਕਹੀਏ ਉਹ ਬੇਕਰਨ ਜਾਉਂਦੇ ਇਹ ਜੀ ਬਹੁਤ ਜ਼ਰੂਰੀ ਗੱਲ ਹੈ ਤੁਸੀਂ ਜਿਹੜੀ ਗੱਲ ਕੀਤੀ ਹੈ ਕਿ ਇਹ ਜਿਹੜੀ ਕ੍ਰਾਈਮ ਦੀ ਦੁਨੀਆ ਹੁੰਦੀ ਹੈ ਇਹਦੇ ਚੋਂ ਇਹਦੇ ਇਸ ਰਾਤ ਦੀ ਕਦੇ ਸਵੇਰ ਨਹੀਂ ਹੁੰਦੀ ਤੇ ਇਹ ਮੈਂ ਸਾਰੇ ਬੱਚਿਆਂ ਨੂੰ ਅਪੀਲ ਕਰਨਾ ਚਾਹੁੰਦੀ ਕਿ ਇਸ ਰਾਤ ਤੋਂ ਦੂਰ ਰਹਿਣ ਤੇ ਪੜ੍ਹ ਲਿਖ ਕੇ ਜੋ ਵੀ ਸਾਡੇ ਜੋ ਅਸੀਂ